40 ਸਾਲ ਦੀ ਘਰ ਵਾਲੀ ਤੇ 50 ਸਾਲ ਦਾ ਘਰ ਵਾਲਾ ਤੇ 17, 18, 18 ਸਾਲ ਦੇ ਉਹਨਾਂ ਦੇ ਜਵਾਕ ਨੇ, ਦੋ ਕੁੜੀਆਂ ਇੱਕ ਮੁੰਡਾ, ਤੇ ਫਿਰ ਵੀ ਉਹ ਬੰਦਾ ਬਾਹਰ ਇੱਕ ਜਨਾਨੀ ਰੱਖੀ ਬੈਠਾ ਸੀ। ਕਹਿੰਦਾ ਮੇਰੀ ਘਰ ਵਾਲੀ ਮੈਨੂੰ ਸਮਝਦੀ ਨਹੀਂ, ਮੈਨੂੰ ਉਹ ਚੀਜ਼ ਨਹੀਂ ਮਿਲਦੀ ਜਿਹੜੀ ਮੈਨੂੰ ਚੀਜ਼ ਚਾਹੀਦੀ ਆ, ਤੇ ਉਹ ਰੱਖਦਾ ਸੀ ਬਾਹਰ ਕਿਸੇ ਹੋਰ ਜਨਾਨੀ ਦੇ ਨਾਲ ਗੱਲਬਾਤ ਕਰਦਾ ਸੀ। ਉਸ ਤੋਂ ਬਾਅਦ ਜਿਹਦੇ ਨਾਲ ਉਹ ਗੱਲਬਾਤ ਕਰਦਾ ਸੀ ਉਹਦਾ ਤਲਾਕ ਚੱਲਦਾ ਸੀ, ਤਲਾਕ ਦਾ ਰੌਲਾ ਚੱਲਦਾ ਸੀ। ਉਸ ਤੋਂ ਬਾਅਦ ਗੱਲਬਾਤ ਇਹੋ ਜਿਹੀ ਵਿਗੜਦੀ ਆ, ਉਹ ਬੰਦਾ ਇਹੋ ਜਿਹੀ ਕਸੂਤੀ ਜਗ੍ਹਾ ਵਿੱਚ ਆ ਜਾਂਦਾ, ਮਤਲਬ ਵੀ ਨਾ ਉਧਰ ਨਿਕਲ ਸਕਦਾ ਨਾ ਉਧਰ ਨਿਕਲ ਸਕਦਾ। ਕਹਿੰਦੇ ਦੋ ਬੇੜੀਆਂ ਤੇ ਪੈਰ ਧਰਿਆ ਹੋਇਆ ਸੀ ਉਸ ਬੰਦੇ ਨੇ, ਇੱਕ ਬੇੜੀ ਟੁੱਟ ਜਾਂਦੀ ਹੈ ਤੇ ਦੂਜੀ ਪੈਰ ਦੇ ਥੱਲੇ ਨਿਕਲ ਜਾਂਦੀ ਹੈ ਤੇ ਬੰਦਾ ਫਿਰ ਕਿਸੇ ਥਾਂ ਦਾ ਨਹੀਂ ਰਹਿੰਦਾ। ਗੱਲਬਾਤ ਕੀ ਹੈ, ਸਾਰਾ ਮਸਲਾ ਕੀ ਆ, ਅੱਜ ਤੁਹਾਨੂੰ ਦੱਸਾਂਗੇ। ਘਰ ਦੇ ਵਿੱਚ ਬੜਾ ਜਲੂਸ ਨਿਕਲਿਆ ਤੇ ਜੁੰਡੇ ਖਿਲਾਰੇ ਇੱਕ ਦੂਜੇ ਦੇ ਮਾਰ ਮਾਰ ਲਫੜੇ ਕੱਢ ਤਾਂ ਮੂਤ। ਆਜੋ ਮਾੜਾ ਖਿੱਚ ਕੇ ਆਜੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ ਅੱਜ ਤੁਹਾਡੇ ਕੋਲ ਜਿਹੜੀ ਮੈਂ ਖਬਰ ਲੈ ਕੇ ਆਇਆ, ਤੱਤੀ ਤੱਤੀ ਖਬਰ ਆ ਬਾਬਿਓ, ਹੱਥ ਨਾਲ ਤੁਸੀਂ ਸਾੜ ਲਿਓ ਕਿਉਂਕਿ ਤੱਤੀ ਵਾਲੀ ਹੈ ਨਾ ਖਬਰ। ਇਸ ਕਰਕੇ ਤੁਹਾਨੂੰ ਮੈਂ ਅੱਜ ਜਿਹੜੀ ਖਬਰ ਤੁਹਾਡੇ ਕੋਲ ਲੈ ਕੇ ਆਇਆ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਇਸ ਬੰਦੇ ਨੇ ਚੋਰੀ ਛੁਪੇ ਆਪਣੀ ਘਰ ਵਾਲੀ ਤੋਂ ਹੋਰ ਕਿਸੇ ਜਨਾਨੀ ਨਾਲ ਅਫੇਅਰ ਚੱਲਦਾ ਸੀ ਤੇ ਉਹਦੇ ਨਾਲ ਵਿਆਹ ਕਰਵਾ ਕੇ ਤੇ ਉਹਨੂੰ ਘਰ ਵਿੱਚ ਲੈ ਆਉਂਦਾ। ਇਹਦੀ ਪਹਿਲਾਂ ਵਾਲੀ ਜਿਹੜੀ ਘਰ ਵਾਲੀ ਆ ਉਹਦੇ ਤਿੰਨ ਜਵਾਕ ਨੇ, ਦੋ ਕੁੜੀਆਂ ਤੇ ਇੱਕ ਮੁੰਡਾ, 17, 18 ਸਾਲ ਦੇ ਜਵਾਕ ਨੇ। ਤੇ ਫਿਰ ਵੀ ਇਸ ਦਾ ਬਾਹਰ ਕਿਤੇ ਚੱਕਰ ਚੱਲਦਾ ਸੀ। ਜਦੋਂ ਇਹਨੂੰ ਪਤਾ ਲੱਗਿਆ ਵੀ ਮੇਰੀ ਘਰ ਵਾਲੀ ਘਰ ਆ ਰਹੀ ਆ, ਤਾਂ ਗੱਲਬਾਤ ਕੀ ਬਣਦੀ ਆ, ਸਾਰਾ ਮਸਲਾ ਕੀ ਬਣਦਾ, ਬਾਈ ਨਾਲ ਗੱਲਬਾਤ ਕਰਾਂਗੇ। ਕਿਵੇਂ ਘਰ ਦੇ ਵਿੱਚ ਕਲੇਸ਼ ਪੈਂਦਾ, ਕਿਵੇਂ ਇਹਦੀ ਜਿਹੜੀ ਦੂਜੀ ਘਰ ਵਾਲੀ ਹੁੰਦੀ ਆ ਉਹਦੇ ਕੁੱਟ ਪੈਂਦੀ ਆ, ਉਸ ਤੋਂ ਬਾਅਦ ਮੁੱਦਾ ਜਿਹੜਾ ਭਖ ਜਾਂਦਾ, ਕੀ ਗੱਲਬਾਤ ਆ ਸਾਰੀ। ਬਾਈ ਜੀ ਕੀ ਹਾਲ ਚਾਲ?
ਠੀਕ ਹੈ ਜੀ।
ਕੀ ਗੱਲਬਾਤ ਕੀ ਹੁੰਦੀ ਹੈ, ਸਾਰਾ ਮਸਲਾ ਕੀ ਹੈ ਬਾਈ?
ਗੱਲ ਇਹ ਹੈ ਬਈ ਮੇਰੀ ਘਰ ਵਾਲੀ, ਸਾਡਾ ਵਿਆਹ ਹੋਏ ਨੂੰ ਹੋ ਗਏ 18 19 ਸਾਲ ਤੇ ਮੇਰੇ ਤਿੰਨ ਜਵਾਕ ਆ ਨਾ। ਪਹਿਲਾਂ ਤਾਂ ਸਹੀ ਰਿਹਾ, ਯਾਨੀ ਕਿ 7 8 ਸਾਲ 10 ਸਾਲ ਸਾਡਾ ਵਧੀਆ ਰਿਹਾ ਰਿਲੇਸ਼ਨ ਵੀ। ਤੇ ਮੁੜ ਕੇ ਉਹ ਲੱਗ ਪਈ ਵੀ ਜਵਾਕ ਹੁਣ ਬਰਾਬਰ ਤੇ ਹੋ ਗਏ ਹਨਾ, ਹੁਣ ਵੀ ਆਪਾਂ ਨੂੰ ਮੋਹ ਪਿਆਰ ਘਟਾਉਣਾ ਚਾਹੀਦਾ ਵੀ ਇਹਨਾਂ ਤੇ ਗਲਤ ਪ੍ਰਭਾਵ ਪਊਗਾ। ਪਰ ਬਈ ਇੱਕ ਚੀਜ਼ ਹੁੰਦੀ ਆ ਵੀ ਸਾਨੂੰ ਜਿਹੜਾ ਬੰਦਾ ਹੁੰਦਾ ਹਨਾ ਵੀ ਉਹਨੂੰ ਵੀ ਮੋਹ ਪਿਆਰ ਚਾਹੀਦਾ ਹੁੰਦਾ ਜਵਾਕਾਂ ਦੇ,
ਆਇਆ ਜਾ।
ਭਲਾ ਜਵਾਕ ਹੋਣ ਤੇ ਭਲਾ ਜਨਾਨੀ ਹੋਵੇ, ਪਰ ਵੀ ਬੰਦਾ ਵੀ ਕੀ ਕਰੇ ਜਦੋਂ ਜਨਾਨੀ ਨਾ ਨੇੜੇ ਲੱਗਣ ਦੇਵੇ ਹਨਾ। ਪਤਾ ਨਹੀਂ ਉਹਦੇ ਕੀ ਮਨ ਚ ਸੀ ਕੀ ਨਹੀਂ। ਬਈ ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਮੈਨੂੰ ਵੀ ਅਕਸਰ ਜੇ ਤੂੰ ਪਿਆਰ ਨਾ ਦੇਂਗੀ ਤਾਂ ਬੰਦਾ ਬਾਹਰ ਨਿਕਲੂਗਾ ਹੀ ਹਨਾ। ਤੇ ਬਈ ਉਹ ਜਦੋਂ ਉਹ ਹਟੀ ਨਹੀਂ ਹਟੀ ਨਹੀਂ, ਮੈਨੂੰ ਹੱਥ ਵੀ ਨਹੀਂ ਲਾਉਣ ਦਿੰਦੀ ਸੀ ਉਹ। ਬਈ ਮੇਰੀ ਯਾਨੀ ਕਿ ਜਿਹੜੀ ਘਰ ਦੀ ਇੱਜ਼ਤ ਸੀ ਮੇਰੀ ਜਮਾਂ ਉਹਨੇ ਬੇਪੱਤ ਕਰਤੀ।
ਨਹੀਂ, ਇਹ ਜਵਾਕ ਹੋਣ ਤੋਂ ਪਹਿਲਾਂ ਦੀ ਗੱਲ ਆ?
ਨਹੀਂ ਨਹੀਂ, ਜਵਾਕ ਹੋਣ ਤੋਂ ਬਾਅਦ ਦੀ ਹੈ ਬਈ। ਜੋ 10 ਸਾਲ ਸਾਡਾ ਵਧੀਆ ਰਿਹਾ ਰਿਲੇਸ਼ਨ, ਐ ਨਹੀਂ ਕੋਈ ਚੱਕਰ। ਤੇ ਜਦੋਂ ਜਵਾਕ ਮਾੜੇ ਜੇ ਸੂਹ ਵਾਲੇ ਹੋ ਗਏ ਵੀ ਉਹਨੂੰ ਐ ਹੋ ਗਿਆ ਵੀ ਯਾਰ ਜਵਾਕ ਬਰਾਬਰ ਦੇ ਹੁੰਦੇ ਜਾਂਦੇ ਆ ਵੀ ਜਵਾਕਾਂ ਦੀ ਕੇਅਰ ਕਰ ਲਗੇ। ਪਰ ਵੀ ਜਿਹੜੀ ਚੀਜ਼ ਰੱਬ ਨੇ ਬਣਾਈ ਆ ਜਾਂ ਵਿਆਹ ਹੋਇਆ ਵੀ ਉਹ ਚੀਜ਼ ਵੀ ਜ਼ਰੂਰੀ ਹੁੰਦੀ ਹੈ ਨਾ ਬੰਦੇ ਦਾ ਮਾਈਂਡ ਜਿਹੜਾ ਉਹ ਸੰਤੁਸ਼ਟ ਕਰਨ ਲਈ। ਪਰ ਉਹ ਜਦੋਂ ਮੈਨੂੰ ਬਈ ਜਮਾਂ ਵੀ ਮੇਰੀ ਬੇਪਾਤੀ ਹੋਣ ਲੱਗ ਗਈ, ਉਹ ਜਵਾਕਾਂ ਨੂੰ ਪੁੱਠੀਆਂ ਪੱਟੀਆਂ ਪੜਾਉਣ ਲੱਗ ਗਈ, ਮੇਰੇ ਵਿਰੁੱਧ ਭੜਕਾਉਣ ਲੱਗ ਗਈ, ਮੈਨੂੰ ਬੋਲਣ ਲੱਗ ਗਈ ਹਨਾ। ਜਦੋਂ ਮੈਂ ਆਉਣਾ ਕਈ ਵਾਰੀ ਤਾਂ ਕਈ ਭਾਂਡੇ ਚਲਾ ਚਲਾ ਮਾਰਨ ਲੱਗ ਗਏ ਨੇ ਹਨਾ, ਜਿਵੇਂ ਜਿਵੇਂ ਜਨਾਨੀਆਂ ਹਰਕਤਾਂ ਕਰਦੀਆਂ ਹੁੰਦੀਆਂ।
ਉਦੋਂ ਬਾਅਦ ਯਾਰ ਮੈਨੂੰ ਇੰਨਾ ਕੁ ਗੁੱਸਾ ਚੜਿਆ, ਮੈਂ ਬਾਈ ਕੰਮ ਕਰਦਾ ਸੀ ਬਾਹਰ, ਮੇਰੀ ਜੌਬ ਲੱਗੀ ਵੀ ਹਨਾ। ਜਦੋਂ ਮੈਂ 9 ਤੋਂ 5 ਤਾਂ ਬਾਹਰ ਹੀ ਹੁੰਦਾ ਸੀ, ਘਰੇ ਹੀ ਆਉਣਾ, ਮੋਹ ਪਿਆਰ ਬੰਦੇ ਨੂੰ ਤਾਂ ਇਹੀ ਹੁੰਦਾ ਨਾ ਵੀ ਜਨਾਨੀ ਹੱਸ ਕੇ ਬੁਲਾਵੇ ਤੇ ਚਿੱਤ ਬੰਦੇ ਦਾ ਖੁਸ਼ ਹੋਵੇ ਹਨਾ। ਪਰ ਜਦੋਂ ਜਨਾਨੀ ਨਹੀਂ ਬੁਲਾਉਂਦੀ ਬਈ, ਘਰੇ ਆਉਣ ਸਾਰ ਕਲੇਸ਼ ਪਾਲੇ ਤੇ ਬੰਦੇ ਦਾ ਮਨ ਕੀ ਕਰੂਗਾ? ਮੈਂ ਬਈ ਬਾਹਰ ਜਿਹੜੀ ਮੇਰੇ ਨਾਲ ਬੰਦਾ ਸੀਗੇ ਉੱਥੇ ਮੈਂ ਕਾਟੀ ਉਹਦੇ ਨਾਲ ਫਸਾ ਲਈ, ਤੁਰੇ ਫਿਰਦੇ ਨੇ ਗੱਲਬਾਤ ਕਰ ਲਈ। ਉਹ ਵੀ ਵਿਆਹੀ ਵੀ ਸੀਗਾ। ਜਦੋਂ ਵਿਆਹੀ ਵੀ ਸਾਡਾ ਵਧੀਆ ਬਈ 5-6 ਸਾਲ ਵਧੀਆ ਫੇਰ ਚੱਲਿਆ ਤੇ ਅਸੀਂ ਉਧਰ ਬਾਹਰ ਗੱਲਬਾਤ ਕੀਤੀ ਸਾਰਾ ਕੁਛ।
ਜਿਹੜੀ ਕੁੜੀ ਤੇਰੇ ਨਾਲ ਗੱਲਬਾਤ ਕਰਦੀ ਸੀਗੀ, ਬਾਹਰ ਗੱਲ ਕਰਦਾ ਸੀ ਜਿਹਦੇ ਨਾਲ, ਉਹ ਵਿਆਹੀ ਸੀ?
ਉਹ ਵਿਆਹੀ ਵੀ ਸੀ, ਉਹਦੇ ਜਵਾਕ ਸੀ ਦੋ।
ਤਲਾਕ ਹੋਇਆ ਸੀ ਉਹਦਾ?
ਤਲਾਕ ਉਹਦਾ ਰੌਲਾ ਚੱਲੀ ਜਾਂਦਾ ਸੀ।
ਰੌਲਾ ਚੱਲੀ ਜਾਂਦਾ।
ਤਲਾਕ ਨਹੀਂ ਸੀ ਹੋਇਆ ਵੀ, ਜਾਣੀ ਕਿ ਉਹਦਾ ਚੱਲੀ ਜਾਂਦਾ ਸੀ ਰੌਲਾ। ਤੇ ਘਰ ਵਾਲਾ ਪਤਾ ਨਹੀਂ ਕੀ ਉਹਦਾ ਕੋਈ ਉਹ 'ਚ ਪ੍ਰੋਬਲਮ ਸੀ ਜਾਂ ਕੀ ਆ ਹਨਾ, ਨਸ਼ਾ ਪੱਤਾ ਕਰਦੇ। ਤੇ ਉਦੋਂ ਬਾਅਦ ਬਾਈ ਕੀ ਗੱਲਬਾਤ ਹੋਈ, ਸਾਰਾ ਕੁਝ ਹੁੰਦਾ ਹੁੰਦਾ ਤੇ ਮੇਰੀ ਉਹਦੇ ਨਾਲ ਗੱਲਬਾਤ ਹੋ ਗਈ, ਅਸੀਂ ਪਿਆਰ ਦੀਆਂ ਪੀਂਘਾਂ ਝੂਟਣ ਲੱਗ ਗਏ। ਸਾਡਾ ਵੀ ਜਾਣੀ ਕਿ ਮੇਰਾ ਘਰ ਵੱਲੋਂ ਜਮੇ ਨਾਤਾ ਟੁੱਟ ਗਿਆ ਸੀ ਵੀ ਨਾ ਮੈਂ ਆਪਦੀ ਜਨਾਨੀ ਨੂੰ ਕੁਝ ਕਹਿਣਾ, ਨਾ ਮੈਂ ਉਹਦੇ ਲਈ ਝਾਕਣਾ, ਨਾ ਮੈਂ ਉਹਨੂੰ ਕੋਈ ਗੱਲਬਾਤ ਕਹਿਣੀ। ਆਪਦਾ ਆਉਣਾ, ਮੈਂ ਕਮਰੇ 'ਚ ਪੈ ਜਾਣਾ, ਉਹਨਾਂ ਨੇ ਆਪਦੇ ਕਮਰੇ 'ਚ ਪੈ ਜਾਣਾ ਅੱਡ ਜਵਾਕਾਂ ਕੋਲੇ ਉਹਨੇ, ਤੇ ਮੈਂ ਅੱਡ ਪੈ ਜਾਂਦਾ ਸੀਗਾ। ਮੈਂ ਫੋਨ ਤੇ ਲੱਗਿਆ ਰਹਿਣਾ, ਗੱਲਾਂ ਬਾਤਾਂ ਕਰਨੀਆਂ, ਜਾਣੀ ਕਿ ਮੇਰਾ ਘਰ ਨਾਲੋਂ ਐਂ ਹੋ ਗਿਆ ਸੀ ਵੀ ਮੈਨੂੰ ਇਹ ਹੈ ਹੀ ਨਹੀਂ ਮੇਰੇ ਲਈ, ਵੀ ਇਕੱਲੀ ਮੈਨੂੰ ਉਹੀ ਆ ਹਨਾ। ਬਈ ਸਾਡਾ ਘੱਟੋ ਘੱਟ ਹੋ ਗਏ ਸੀ 5 ਸਾਲ ਵਧੀਆ ਕੰਮ ਚੱਲਿਆ, ਸਹੀ ਕੰਮ ਚੱਲਦਾ ਹਨਾ। ਜਦੋਂ ਉਹਦਾ ਉਧਰੋਂ ਤਲਾਕ ਹੋ ਗਿਆ, ਉਹ ਜਨਾਨੀ ਮੈਨੂੰ ਕਹਿੰਦੀ ਮੇਰੇ ਨਾਲ ਵਿਆਹ ਕਰਾ। ਠੀਕ ਆ, ਰੌਲਾ ਪੈਂਦਾ ਪੈਂਦਾ ਵੀ ਹੁਣ ਮੈਨੂੰ ਐ ਸੀ ਮੇਰੇ ਜਵਾਕ ਤਾਂ ਹੁਣ ਬਰਾਬਰ ਦੇ ਹੋਏ, ਮੈਂ ਵਿਆਹ ਕਰਾ ਕੇ ਕਰੂੰਗਾ। ਬਈ ਉਹ ਮੈਨੂੰ ਇੰਨਾ ਕੁ ਮਜਬੂਰ ਕਰਨ ਲੱਗ ਗਏ ਕਿਉਂਕਿ ਸਾਡੀਆਂ ਫੋਟੋਆਂ ਇਕੱਠਿਆਂ ਦੀਆਂ ਸੀਗੀਆਂ, ਜੋ ਦੂਜੋਂ ਸੀਗੀਆਂ ਵੀ ਜਿਵੇਂ ਨੰਗਿਆਂ ਦੀਆਂ ਫੋਟੋਆਂ ਹੁੰਦੀਆਂ। ਤੇ ਹੁਣ ਉਹ ਮੈਨੂੰ ਲੱਗ ਗਈ, ਕਹਿੰਦੀ ਵੀ ਜਾਂ ਤਾਂ ਮੈਂ ਤੇਰੇ ਘਰੇ ਪਾਉਂਗੀ ਫੋਟੋਆਂ ਜਾਂ ਨੈੱਟ ਤੇ ਪਾਉਂਗੀ ਤੇ ਜਾਂ ਮੇਰੇ ਨਾਲ ਤੂੰ।
ਨਹੀਂ, ਉਹ ਕੁੜੀ ਤਾਂ ਬਿਆਨ ਦੇ ਰਹੀ ਹੈ ਵੀ ਜਦੋਂ ਮੈਨੂੰ ਘਰੋਂ ਘਰੇ ਲੈ ਕੇ ਆਇਆ ਤੂੰ, ਧੱਕੇ ਨਾਲ ਤੂੰ ਲੈ ਕੇ ਆਇਆ।
ਨਹੀਂ ਨਹੀਂ, ਮੈਂ ਕੋਈ ਧੱਕੇ ਨਹੀਂ ਲੈ ਕੇ ਬਈ, ਮੈਨੂੰ ਧੱਕੇ ਨਾਲ ਮੈਨੂੰ ਕਹਿੰਦੀ ਮੈਨੂੰ ਲੈ ਕੇ ਚੱਲ। ਮੈਂ ਬਈ ਬਹੁਤ ਮਜਬੂਰ ਹੋਇਆ, ਮੈਂ ਹੁਣ ਨਾ ਤਾਂ ਮਰਨ ਜੋਗਾ ਸੀ ਤੇ ਨਾ ਮੈਂ ਉਹਨੂੰ ਛੱਡਣ ਜੋਗਾ ਸੀ, ਕਿਉਂਕਿ ਬਈ ਉਹ ਫਿਰ ਫੋਟੋਆਂ ਪਾਉਂਦੀ।
ਮਤਲਬ ਕੁੰਡੀ ਦੇ ਵਿੱਚ ਫਸ ਗਿਆ ਸੀ।
ਮੈਂ ਜਮਾਂ ਯਾਰ ਜਿਵੇਂ ਮੱਛੀ ਫਸਦੀ ਹੁੰਦੀ ਐ ਫਸ ਗਿਆ ਸੀਗਾ। ਤੇ ਮੁੜ ਕੇ ਕੀ ਹੋਇਆ ਬਈ, ਮੈਂ ਜਦੋਂ ਉੱਥੋਂ ਲੈ ਆਇਆ ਉਹਨੂੰ ਹਨਾ, ਹੁਣ ਕੋਈ ਮੇਰੇ ਉਹ ਨਹੀਂ ਸੀਗਾ ਹਨਾ, ਬੱਸ ਦੀ ਗੱਲ ਨਾ ਰਹੀ। ਤੇ ਮੈਂ ਬਈ ਉਹਨੂੰ ਫਿਰ ਕੀ ਕੀਤਾ, ਮੈਂ ਕਿਹਾ ਚੱਲ ਯਾਰ ਵੀ ਜੇ ਤੈਨੂੰ ਲੱਗਦਾ ਹਨਾ ਵੀ ਆਪਾਂ ਚੱਲ ਮੈਂ ਤੈਨੂੰ ਘਰੇ ਲੈ ਚੱਲਦਾ, ਪਰ ਮੈਂ ਕਿਹਾ ਵੀ ਮੈਂ ਤੈਨੂੰ ਉਹ ਘਰੇ ਨਹੀਂ ਲੈ ਕੇ ਆਂਦਾ, ਮੈਂ ਐਕਸਟਰਾ ਅੱਡ ਘਰ ਲੈ ਲੈਣਾ, ਕਿਉਂਕਿ ਬਈ ਰੁਪਈਏ ਸੀਗੇ, ਮੇਰਾ ਕੰਮ ਸੀਗਾ ਵਧੀਆ ਹਨਾ। ਤੇ ਮੈਂ ਕਿਹਾ ਵੀ ਆਪਾਂ ਅੱਡ ਘਰ ਲੈ ਲੈਨੇ ਆ। ਤੇ ਮੈਨੂੰ ਕਹਿੰਦੀ ਫਿਰ ਜੇ ਤੂੰ ਅੱਡ ਘਰ ਵੀ ਲੈਣਾ, ਮੈਂ ਤੈਨੂੰ ਉੱਥੇ ਜਾਣ ਨਹੀਂ ਦੇਣਾ, ਵੀ ਤੈਨੂੰ ਮੇਰੇ ਕੋਲੇ ਰਹਿਣਾ ਪਿਆ ਕਰੂ। ਮੈਂ ਕਿਹਾ ਵੀ ਸਾਰੇ ਦਿਨ ਤਾਂ ਨਹੀਂ ਮੈਂ ਰਹਿ ਸਕਦਾ, ਚੱਲ ਮੈਂ ਵਿੱਚ ਦੀ ਹਫ਼ਤੇ 'ਚ 2 ਦਿਨ 3 ਦਿਨ ਤੇਰੇ ਕੋਲੇ ਰਿਹਾ ਕਰੂੰਗਾ, ਬਾਕੀ ਮੈਂ ਵੀ ਆਪਦੇ ਘਰੇ ਤਾਂ ਜਾਊਂਗਾ ਜਾਊਂਗਾ। ਭਾਈ ਚੱਲ ਸਾਡਾ ਸਾਲ ਐਂ ਚੱਲਿਆ। ਮੈਂ 2 ਦਿਨ ਇਹਦੇ ਕੋਲੇ ਲਾ ਜਾਂਦਾ ਸੀ, ਮੈਂ ਕਿਹਾ ਤੂੰ 5 ਦਿਨ ਆਪਦੇ ਘਰੇ ਲਾਇਆ ਕਰੀਂ ਤੇ 5 ਦਿਨ ਮੈਂ ਆਪਦੇ ਘਰੇ ਲਾਇਆ ਕਰੂੰ। ਕਹਿੰਦੀ ਜੀ ਠੀਕ ਆ। 2 ਦਿਨ ਮੈਂ ਬਹਾਨਾ ਮਾਰ ਦਿੰਦਾ ਸੀ, ਅੱਜ ਮੇਰੀ ਮੀਟਿੰਗ ਆ, ਮੈਂ ਆਉਣਾ ਨਹੀਂ, ਅੱਜ ਮੇਰਾ ਆਹ ਕੁਛ ਆਹ ਕੁਛ ਆ। ਤੇ ਮੈਂ 2 ਦਿਨ ਬਹਾਨਾ ਮਾਰ ਕੇ ਮੇਰਾ ਕੰਮ ਚੱਲੀ ਗਿਆ। ਸਾਲ ਬਾਅਦ ਜਿਹੜੀ ਜਨਾਨੀ ਮੇਰੀ ਆ ਤੇ ਉਹਨੂੰ ਪਤਾ ਨਹੀਂ ਕੀ ਡੌਂ ਉੱਠਿਆ ਤੇ ਉਹ ਮੈਨੂੰ ਕਹਿੰਦੀ ਵੀ ਹਾਂ ਹਾਂ ਤੂੰ ਸਾਡੇ ਨਾਲੋਂ ਮੋਹ ਤੋੜਤਾ, ਸਾਡੇ ਨਾਲੋਂ ਐਂ ਕਰਤਾ, ਤੂੰ ਫਲਾਨਾ ਕਰਤਾ, ਤੂੰ ਜਵਾਕਾਂ ਨੂੰ ਵੀ ਨਹੀਂ ਸਮਝਦਾ, ਤੂੰ ਮੈਨੂੰ ਵੀ ਨਹੀਂ ਸਮਝਦਾ। ਮੈਂ ਕਿਹਾ ਵੀ ਜਿਸ ਦਿਨ ਤੇਰੀਆਂ ਮੈਂ ਮਿੰਨਤਾਂ ਕਰਦਾ ਸੀ, ਤੂੰ ਜਵਾਕਾਂ ਨੂੰ ਵੀ ਮੇਰੇ ਵਿਰੁੱਧ ਭੜਕਾਈ ਜਾਂਦੀ ਸੀਗੀ, ਤੈਨੂੰ ਮੈਂ ਤੇਰੀਆਂ ਮਿੰਨਤਾਂ ਕਰਦਾ ਸੀ, ਤੇਰਾ ਵੀ ਬਦਲ ਗਿਆ ਸਾਰਾ ਕੁਝ ਤੇਵਰ, ਵੀ ਮੈਂ ਤੇਰਾ ਕੀ ਮਾੜਾ ਕਰਤਾ ਸੀ। ਤੇ ਮੈਂ ਕਿਹਾ ਹੁਣ ਤੂੰ ਮੇਰੇ ਤੇ ਸ਼ੱਕ ਕਰਦੀ ਐ ਵੀ ਉਸ ਦਿਨ ਤੈਨੂੰ ਕੀ ਹੋਇਆ ਸੀਗਾ। ਬਈ ਉਦੋਂ ਬਾਅਦ ਗੱਲਬਾਤ ਸਾਡੀ ਚੱਲਦੀ ਚਲਾਉਂਦੀ ਤੇ ਜਦੋਂ ਇਹ ਹੋਇਆ, ਉਹ ਜਨਾਨੀ ਮੈਨੂੰ ਕਹਿਣ ਲੱਗ ਗਈ, ਕਹਿੰਦੀ ਮੈਂ ਤੇਰੇ ਘਰੇ ਹੀ ਜਾਣਾ।
ਜਦੋਂ ਬਈ ਕਹਿਣ ਲੱਗ ਗਈ ਮੈਂ ਤੇਰੇ ਘਰੇ ਹੀ ਜਾਣਾ, ਮੈਂ ਕਿਉਂ 5 ਦਿਨ ਤੇਥੋਂ ਪਾਸੇ ਰਵਾਂ, ਮੈਂ ਤੇਰੇ ਘਰੇ ਜਾਣਾ, ਮੈਨੂੰ ਨਹੀਂ ਪਤਾ ਜਿਵੇਂ ਮੈਂ ਤਲਾਕ ਦਿੱਤਾ ਤੂੰ ਵੀ ਦੇ। ਉਹਦਾ ਤਲਾਕ ਮੈਂ ਥੋੜ੍ਹਾ ਕਰਾਇਆ ਸੀਗਾ, ਉਹ ਧੱਕੇ ਨਾਲ ਸਾਡੇ ਘਰੇ ਆ ਗਈ ਬਾਈ। ਇਹ ਪਹਿਲਾਂ ਤਾਂ ਆਪ ਜੁੰਡੋ ਜੁੰਡੀ ਹੋਈਆਂ, ਠੀਕ ਆ। ਜਦੋਂ ਮੈਂ ਘਰੇ ਆਇਆ ਮੈਨੂੰ ਹੁਣ ਆਏ ਸੀ ਇਹ ਜੁੰਡੋ ਜੁੰਡੀ ਹੋ ਕੇ ਵਿਹੜੇ 'ਚ ਖੜੀਆਂ ਸੀ, ਮੈਨੂੰ ਨਹੀਂ ਸੀ ਪਤਾ ਇਹਨਾਂ ਦਾ ਕੀ ਸਿਸਟਮ ਹੋਇਆ ਬਈ। ਆਉਣ ਸਾਰ ਮੈਨੂੰ ਚੁੰਬੜ ਗਈਆਂ ਇਹ। ਜਦੋਂ ਮੈਨੂੰ ਚੁੰਬੜ ਗਈਆਂ ਵੀ ਬਹੁਤ ਕੁਝ ਹੋਇਆ ਇੱਕ ਬਈ। ਉਹ ਜਦੋਂ ਫਿਰ ਆ ਗਈਆਂ ਹਨਾ, ਘਰੇ ਆ ਗਈਆਂ, ਜਦੋਂ ਲੜੀਆਂ ਲੜਾਈਆਂ ਹਨਾ ਬਈ, ਮੈਨੂੰ ਚੁੰਬੜ ਗਈਆਂ ਇਹ, ਮੇਰੇ ਲੀੜੇ ਲੂੜੇ ਪਾੜ ਤੇ ਬਈ ਮੇਰੇ ਇਹਨਾਂ ਨੇ ਜੁੰਡੇ ਫੜ ਕੇ ਮੈਨੂੰ ਵਿਹੜੇ 'ਚ ਘੜੀਸਿਆ ਦੋਨਾਂ ਜਣੀਆਂ ਨੇ। ਬਈ ਮੈਂ ਮਸਾਂ ਛਡਾ ਕੇ ਘਰੋਂ ਭੱਜਿਆ। ਜਦੋਂ ਮੈਂ ਭੱਜਿਆ ਤੇ ਇਹਨਾਂ ਨੇ ਮੈਨੂੰ ਫੋਨ ਲਾ ਲਿਆ ਹਨਾ, ਦੋਨਾਂ ਨੇ ਇਕੱਠੀਆਂ, ਪਤਾ ਨਹੀਂ ਕਿਵੇਂ ਬਣੀਆਂ ਕਿਵੇਂ ਨਹੀਂ। ਉਹਨੇ ਮੈਨੂੰ ਪਹਿਲਾਂ ਫੋਨ ਲਾਇਆ ਵੀ ਮੈਂ ਤੈਨੂੰ ਛੱਡਣਾ ਨਹੀਂ, ਮੈਂ ਤੈਨੂੰ ਮਰਵਾ ਦੂੰ, ਤੈਨੂੰ ਐਂ ਕਰ ਦੂੰ, ਫਲਾਨਾ ਕਰ ਦੂੰ। ਦੂਜੀ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਹੀ ਵਸਣਾ, ਕੁਛ ਵੀ ਹੋ ਜੇ, ਨਹੀਂ ਮੈਂ ਤੇਰੇ ਤੇ ਪਰਚਾ ਪਾਉਂਗੀ ਬਲਾਤਕਾਰ ਦਾ, ਵੀ ਤੂੰ ਮੇਰੇ ਨਾਲ ਕੇਸ ਬਲਾਤਕਾਰ ਕੀਤਾ। ਹੁਣ ਬਈ ਮੈਂ ਦੱਸ ਕੀ ਉਹਦੀ ਸਹਿਮਤੀ ਤੋਂ ਬਿਨਾਂ ਮੈਂ ਉਹਨੂੰ
ਜਿਹੜੀ ਤੇਰੀ ਪਹਿਲਾਂ ਵਾਲੀ ਘਰ ਵਾਲੀ ਆ ਉਹਦੇ ਜਵਾਕ ਹੈਗੇ ਆ?
ਜਵਾਕ ਤਿੰਨ ਜਵਾਕ ਆ।
ਤਿੰਨ ਜਵਾਕ ਆ?
ਹਾਂ।
ਫਿਰ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ।
ਸ਼ਰਮ ਮੈਨੂੰ ਕਾਹਦੀ ਹੈ, ਜਦੋਂ ਮੈਨੂੰ ਬਣਦਾ ਹੱਕ ਹੀ ਨਹੀਂ ਦਿੰਦੀ ਸੀ ਉਹ।
ਨਹੀਂ ਬਣਦਾ ਹੱਕ ਨਹੀਂ, ਫਿਰ ਸਾਰੀ ਉਮਰ ਤੇਰੇ ਯਾਰ 17 17 ਸਾਲ ਦੇ, ਨਹੀਂ ਤੇਰੇ 17 17 18 18 ਸਾਲ ਦੇ ਜਵਾਕ ਹੋ ਗਏ ਤੇ ਉੱਤੋਂ ਤੂੰ ਕਹੀ ਜਾਂਦਾ ਵੀ ਮੇਰਾ ਬਣਦਾ ਹੱਕ ਨਹੀਂ ਦਿੰਦੀ, ਤੇ ਉਹ ਹੁਣ ਤਾਂ ਉਮਰ ਬਹੁਤ ਹੋ ਗਈ।
ਮੇਰੀ ਗੱਲ ਸੁਣ, ਪਾਈਆ ਪੱਕੇ ਛੋਲੇ ਖਾਨਾ ਮੈਂ, ਦਿਮਾਗ ਨੂੰ ਚੜਦਾ ਸਾਰਾ ਕੁਝ, ਮੁੜ ਕੇ ਲਾਹੁਣਾ ਵੀ ਹੁੰਦਾ।
ਤੇ ਬਾਹਰ ਮੂੰਹ ਮਾਰ ਲੋ ਯਾਰ।
ਬਾਹਰ ਮਾਰਤਾ ਹੈ, ਮਾਰਿਆ ਤਾਂ ਹੈਗਾ ਬਾਹਰ।
ਉਹੀ ਪੁੱਠਾ ਪੈ ਗਿਆ ਤੇਰੇ ਤੇ।
ਮੈਂ ਤੈਨੂੰ ਕਹੀ ਦੇਣਾ ਉਹ ਤਾਂ ਫਸ ਗਿਆ, ਜੋ ਹੀ ਮੈਨੂੰ ਪਿਆਰ ਕਰ ਦਿੰਦੀ ਮੈਨੂੰ ਬਾਹਰ ਮੂੰਹ।
ਤੂੰ ਉਹਨੂੰ ਜਦੋਂ ਘਰੇ ਲਿਆਇਆ ਫਿਰ ਕਲੇਸ਼ ਪਿਆ ਪੂਰਾ?
ਬਾਈ ਕਲੇਸ਼ ਤੈਨੂੰ ਦੱਸੀ ਨਾ, ਮੈਨੂੰ ਜੁੰਡਿਆਂ ਤੋਂ ਫੜ ਕੇ ਘੜੀਸਿਆ, ਮੈਨੂੰ ਕੁੱਟਿਆ ਵੀ ਉਹਨਾਂ ਨੇ।
ਤੇ ਤੇਰੀ ਉਹ ਜਿਹੜੀ ਲੈ ਕੇ ਆਏ ਸੀ ਉਹਨੂੰ ਵੀ ਕੁੱਟਿਆ?
ਉਹ ਮੈਨੂੰ ਉਹ ਪਹਿਲਾਂ ਤਾਂ ਇਕੱਠੀਆਂ ਹੋ ਗਈਆਂ ਦੋਨੇ ਉਹ, ਪਹਿਲਾਂ ਤਾਂ ਉਹ ਆਪਸ ਵਿੱਚ ਜੁੰਡੋ ਜੁੰਡੀ ਹੋ ਗਈਆਂ ਲੜੀਆਂ, ਜਦੋਂ ਮੁੜ ਕੇ ਇਕੱਠੀਆਂ ਹੋ ਕੇ ਬਹਿ ਗਈਆਂ ਵੀ ਇਹਦੀ ਵਜ੍ਹਾ ਨਾਲ ਆਪਣਾ ਕਲੇਸ਼ ਪੈਂਦਾ, ਫਿਰ ਮੈਨੂੰ ਕੁੱਟਿਆ ਉਹਨਾਂ ਨੇ ਦੋਨਾਂ ਨੇ, ਠੀਕ ਆ। ਉਦੋਂ ਬਾਅਦ ਮੈਨੂੰ ਉਹ ਫੋਨ ਲਾ ਕੇ, ਇੱਕ ਤਾਂ ਜਿਹੜੀ ਮੇਰੀ ਆਪਦੀ ਘਰ ਵਾਲੀ ਆ ਉਹ ਤਾਂ ਮੈਨੂੰ ਕਹਿੰਦੀ ਆ ਵੀ ਮੈਂ ਤੈਨੂੰ ਛੱਡਦੀ ਨਹੀਂ, ਮੈਂ ਤੈਨੂੰ ਆਪਦੇ ਭਰਾ ਸਾਦੀ, ਮੈਂ ਤੈਨੂੰ ਐਂ ਕਰੂੰ ਉਹ ਕਰੂੰ। ਜਿਹੜੀ ਦੂਜੀ ਆ ਜਿਹੜੀ ਸਹੇਲੀ ਸੀਗੀ ਉਹ ਕਹਿੰਦੀ ਵੀ ਮੈਂ ਤੇਰੇ ਤੇ ਪਰਚਾ ਪਾਉਂਗੀ। ਮੈਂ ਹੁਣ ਨਾ ਤਾਂ ਉਹਦੀ ਸਹਿਮਤੀ ਤੋਂ ਬਿਨਾਂ ਹੱਥ ਲਾਇਆ ਨਾ ਉਹਦੀ ਤੋਂ ਹਨਾ। ਵੇਖ ਜਿਹੜੀ ਜਨਾਨੀ ਮੇਰੀ ਆਪਦੀ ਸੀ, ਜੇ ਉਹ ਮੈਨੂੰ ਬਣਦਾ ਮੈਨੂੰ ਪਿਆਰ ਦਿੰਦੀ, ਬੰਦਾ ਕਦੋਂ ਬਾਹਰ ਜਾਂਦਾ ਹੁੰਦਾ? ਜਦੋਂ ਜਨਾਨੀ ਘਰੋਂ ਸੱਟਣ ਲੱਗ ਜੇ ਬੰਦੇ ਨੂੰ ਵੀ ਪਰੇ ਹੋ ਜਾ, ਮੈਂ ਨਹੀਂ ਉਹ ਕਰਨਾ। ਜਾਂ ਜਨਾਨੀ ਉਦੋਂ ਬਾਹਰ ਜਾਂਦੀ ਹੁੰਦੀ ਜਦੋਂ ਬੰਦਾ ਉਹਦੀ ਕੇਅਰ ਕਰਨੋਂ ਹਟ ਜਾਂਦਾ, ਉਹਦੇ ਵੱਲ ਧਿਆਨ ਦੇਣੋਂ ਹਟ ਜਾਂਦਾ। ਦੋਨੇ ਤਰ੍ਹਾਂ ਹੀ ਹੁੰਦਾ ਨਾ ਇਹ ਚੀਜ਼ਾਂ।
ਹੁਣ ਤੂੰ ਮੇਰੀ ਗੱਲ ਸੁਣ, ਤੇਰੀਆਂ ਦੋ ਕੁੜੀਆਂ, ਠੀਕ ਹੈ, ਚੱਲ ਤੂੰ ਫਿਰ ਸਿਆਣਾ ਹੋ ਜਾਂਦਾ ਨਾ, ਤੈਨੂੰ ਐ ਪਤਾ ਸੀਗਾ ਵੀ ਯਾਰ ਮੇਰੇ ਦੋ ਕੁੜੀਆਂ, ਵੀ ਮੈਂ ਕਿਤੇ ਉਹਨਾਂ ਬਾਰੇ ਸੋਚ ਲੈਂਦਾ ਵੀ ਇੰਨਾ ਤਾਂ ਬੰਦੇ ਤੇ ਕਾਮ ਤੇ ਵਾਸ਼ਨਾ ਭਰਦੀ ਨਹੀਂ ਦਿਮਾਗ ਦੇ ਵਿੱਚ, ਵੀ ਤੂੰ ਆਪਣੀਆਂ ਕੁੜੀਆਂ ਬਾਰੇ ਵੀ ਨਹੀਂ ਸੋਚਦਾ ਪਿਆ ਵੀ ਉਹਨਾਂ ਤੇ ਕੀ ਇਫੈਕਟ ਪਊਗਾ। ਹੁਣ ਕੱਲ ਨੂੰ ਤੇਰੀ ਮੰਨਣਗੀਆਂ ਉਹ?
ਯਾਰ ਜੇ ਮੰਨ ਕੇ ਚੱਲ ਹੁਣ ਇੱਕ ਚੀਜ਼ ਹੁੰਦੀ ਆ, ਮੇਰੀ ਘਰ ਵਾਲੀ ਆ, ਜਵਾਕਾਂ ਦੇ ਵੀ ਸਾਰਾ ਕੁਝ ਹੁੰਦਾ, ਮੇਰਾ ਵੀ ਆ। ਹਫ਼ਤੇ 'ਚ ਅਸੀਂ ਇੱਕ ਦੂਜੇ ਨਾਲ ਆਪਦਾ ਸੰਬੰਧ ਵੀ ਬਣਾ ਲੈਂਦੇ, ਇੱਕ ਥਾਂ ਪੈ ਵੀ ਜਾਂਦੇ। ਸਾਡਾ ਬਈ ਇਹ ਚੀਜ਼ਾਂ ਦੀ ਨੌਬਤ ਹੀ ਨਹੀਂ ਆਉਂਦੀ ਸੀ, ਮੈਨੂੰ ਕੀ ਲੋੜ ਸੀਗੀ? ਠੀਕ ਆ, ਮੈਂ ਜਵਾਕਾਂ ਨੂੰ ਵੀ ਧਿਆਨ ਲੈਂਦਾ, ਜਵਾਕਾਂ ਨੂੰ ਵੀ ਕੇਅਰ ਕਰਦਾ, ਨਾਲੇ ਉਹਦੀ ਵੀ ਕਰਦਾ, ਉਹ ਮੇਰੀ ਕਰਦੀ। ਜਦੋਂ ਜਨਾਨੀ ਮੈਨੂੰ ਪਾਸੇ ਸੁੱਟਣ ਲੱਗ ਗਈ, 10 ਸਾਲਾਂ 'ਚ ਐਡੀ ਕਿੱਡੀ ਕੁ ਬੁੜੀ ਹੋ ਗਈ ਸੀ ਉਹ, ਠੀਕ ਆ ਨਾ? ਮੰਨ ਕੇ ਚੱਲ 25 ਸਾਲ ਦੀ ਉਹਦੀ ਉਮਰ ਸੀ, 27 ਦੀ ਮੇਰੀ ਸੀਗੀ, ਮੰਨ ਲਾ ਉਦੋਂ ਗਿਆ 10 11 ਸਾਲਾਂ ਦੀ ਸੀਗੀ ਅਸੀਂ, 35 36 ਸਾਲ ਦੀ ਹੋਈ ਸੀਗੀ, ਐਡੀ ਕਿੱਡੀ ਕੁ ਬੁੜੀ ਹੋ ਗਈ ਜਿਹੜੀ ਉਹਦੀ ਕਹਿਣ ਲੱਗ ਗਈ। ਫਿਰ ਮੈਨੂੰ ਤਾਂ ਐਂ ਸ਼ੱਕ ਸੀ ਵੀ ਇਹਦੀ ਕਿਸੇ ਬਾਹਰ ਹੋਣਗੇ, ਠੀਕ ਆ ਨਾ? ਮੈਂ ਆਪਦਾ ਖਹਿੜਾ ਛੱਡਿਆ, ਮੈਂ ਕਿਹਾ ਜੇ ਤੂੰ ਨਹੀਂ ਮੈਨੂੰ ਹੱਥ ਲਾਉਣ ਦੇਣਾ, ਨਹੀਂ ਮੇਰੇ ਨਾਲ ਕੋਈ ਸੰਬੰਧ ਬਣਾਉਣੇ, ਨਾ ਮੈਨੂੰ ਉਹ ਮੂੰਹੋਂ ਬੋਲਦੀ ਸੀਗੀ।
ਨਹੀਂ ਹੁਣ ਮੇਰੀ ਗੱਲ ਸੁਣ, ਚਲੋ ਚਲੋ ਮੁੱਦਾ ਭੱਖ ਗਿਆ। ਜਿਹੜੀ ਤੇਰੀ ਉਹ ਕੁੜੀ ਸੀ ਦੂਜੀ, ਜਿਹਦੇ ਨਾਲ ਤੂੰ ਵਿਆਹ ਕਰਵਾਇਆ, ਉਹਦਾ ਤਲਾਕ ਹੋ ਗਿਆ ਕਿ ਨਹੀਂ ਹੋਇਆ?
ਇਹ ਤਲਾਕ ਕਿੱਥੇ? ਤਲਾਕ ਹੋਇਆ
ਉਹਨੂੰ ਕੱਢ ਕੇ ਲਿਆਇਆ ਤਾਂ ਉਹ ਤੋਂ ਬਾਅਦ ਤੇਰੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਗਈ, ਹੁਣ ਤੁਹਾਡੀ ਤਾਂ ਪੂਰੀ ਬੇਇੱਜ਼ਤੀ ਹੋਈ।
ਹੋਇਆ ਕਰਕੇ ਰੌਲਾ ਪਿਆ, ਨਹੀਂ ਉਹ ਬੈਠੀ ਸੀ ਮੌਜ ਨਾਲ, ਉਹਨੇ ਹੋ ਸਕਦਾ ਮੇਰੇ ਨਾਲ ਚਾਲ ਹੀ ਖੇਡੀ ਹੋਵੇ। ਤਲਾਕ ਹੋਇਆ ਕਰਕੇ ਮੈਨੂੰ ਕਹਿੰਦੀ ਹੁਣ ਮੈਂ ਤੇਰੇ ਨਾਲ ਵਿਆਹ ਕਰਾਉਣਾ, ਮੇਰਾ ਤਲਾਕ ਹੋ ਗਿਆ ਉਧਰੋਂ। ਠੀਕ ਆ, ਉਹ ਤਲਾਕ ਪਹਿਲਾਂ ਦਾ ਰੌਲਾ ਚੱਲੀ ਜਾਂਦਾ ਸੀ, ਮੇਰੇ ਨਾਲ ਤਾਂ ਬਾਅਦ ਚ ਗੱਲਬਾਤ ਹੋਈ ਆ ਇਹਦੀ। ਮੈਨੂੰ ਕੀ ਪਤਾ ਸੀ ਕਿਹੜੀ ਗੱਲ ਤੋਂ ਉਹਦਾ ਤਲਾਕ ਹੋਣ ਦੀ ਨੌਬਤ ਆਈ ਆ ਜਾਂ ਕੀ ਗੱਲ ਹੋਈ ਆ। ਹੁਣ ਉਹਨੇ ਤਾਂ ਮੇਰਾ ਤਲਾਕ ਤੱਕ ਕਰਤਾ। ਹੁਣ ਉਹ ਜਨਾਨੀ ਮੈਨੂੰ ਕਹਿੰਦੀ ਮੈਂ ਤੈਨੂੰ ਘਰੇ ਨਹੀਂ ਵੜਨ ਦੇਣਾ, ਨਾ ਮੈਂ ਤੈਨੂੰ ਜ਼ਮੀਨ 'ਚੋਂ ਹਿੱਸਾ ਦੇਣਾ, ਨਾ ਮੈਂ ਤੈਨੂੰ ਕੁਝ ਹੋਰ ਦੇਣਾ। ਜਿਹੜਾ ਬਾਈ 15-20 ਲੱਖ ਰੁਪਏ ਉਹਨਾਂ ਦੇ ਨਾਂ ਕਰਾਇਆ, ਮੇਰਾ ਉਹ ਵੀ ਗਿਆ। ਠੀਕ ਆ ਨਾ? ਮੈਂ ਹੁਣ ਆਪਦੇ
ਤੂੰ ਕੰਮ ਕੀ ਕਰਦਾ ਤੂੰ?
ਮੈਂ ਜੌਬ ਕਰਦਾ।
ਕਿੰਨੀ ਤਨਖਾਹ ਤੇਰੀ?
ਮੇਰੀ ਹੈਗੀ 70,000।
70,000 ਤਨਖਾਹ। ਕਿਤੇ ਨਾ ਕਿਤੇ ਇਦਾਂ ਲੱਗਦਾ ਵੀ ਜਿਹੜੀ ਦੂਜੀ ਜਿਹਦੇ ਨਾਲ ਅਫੇਅਰ ਚੱਲਦਾ ਸੀ, ਉਹ ਕਿਤੇ ਨਾ ਕਿਤੇ ਤਨਖਾਹ ਤੇ ਖੜੀ ਸੀ ਕੁੜੀ?
ਬਾਈ ਉਹਦੀ ਆਪਦੇ 70,000।
ਉਹਦੀ ਵੀ 70,000 ਸੀ। ਅੱਛਾ, ਤੈਨੂੰ ਐ ਸੀਗਾ ਵੀ ਫਿਰ ਉਹਦੇ ਨਾਲ ਬਸ ਵੈਸੇ ਹੀ ਰਹਿਣਾ ਸੀ ਤੂੰ?
ਵੈਸੇ ਨਹੀਂ ਯਾਰ, ਮੈਂ ਤਾਂ ਉਹਨੂੰ ਇੱਕ ਚੀਜ਼ ਸੋਚੀ ਸੀ ਵੀ ਤੈਨੂੰ ਤੇ ਮੇਰਾ ਸਹਾਰਾ, ਮੈਨੂੰ ਤੇਰਾ, ਮੈਂ ਘਰੋਂ ਦੁਖੀ ਆ, ਤੂੰ ਆਪਦੇ ਘਰ ਵਾਲੇ ਤੋਂ ਦੁਖੀ ਆ। ਠੀਕ ਆ, ਤੇਰੇ ਦੋ ਜਵਾਕ ਆ, ਮੇਰੇ
ਤਿੰਨ। ਇਹ ਨਹੀਂ ਪਤਾ ਸੀਗਾ ਵੀ ਉਹੀ ਇਹੀ ਚੀਜ਼ ਉਲਟ ਬਣ
ਮੈਨੂੰ ਹੁਣ ਇਹ ਨਹੀਂ ਸੀ ਨਾ ਪਤਾ ਵੀ ਉਹ ਆਪਦੇ ਜਵਾਕਾਂ ਦੀ ਉਹਨੇ ਉਹੀ ਨਹੀਂ ਕੀਤੀ, ਪਰਵਾਹ ਹੀ ਨਹੀਂ ਕੀਤੀ, ਜਿਹੜਾ ਇੰਨਾ ਰੌਲਾ ਪਵਾਤਾ ਉਹਨੇ।
ਜਿਹੜਾ ਉਹ ਤਲਾਕ ਦਾ ਉਹਨਾਂ ਦਾ ਰੌਲਾ ਚੱਲਦਾ ਸੀਗਾ, ਉਹ ਤੇਰੇ ਨਾਲ ਪਹਿਲਾਂ ਉਹਨੇ ਗੱਲਬਾਤ ਕੀਤੀ ਸੀਗੀ ਕੁੜੀ ਨੇ?
ਕੋਈ ਉਹਨੇ ਐ ਨਹੀਂ ਸੱਚ ਦੱਸਿਆ ਵੀ ਸਾਡਾ ਕਿਹੜੀ ਗੱਲੋਂ ਰੌਲਾ ਚੱਲਦਾ ਸੀ। ਮੈਨੂੰ ਤਾਂ ਨਹੀਂ ਦੱਸਤੀ ਮੇਰਾ ਘਰ ਵਾਲਾ ਚਿੱਟਾ ਪੀਂਦਾ ਸੀ, ਵੀ ਮੈਂ ਤਾਂ ਤਾਂ ਉਹਨੂੰ ਤਲਾਕ ਲਿਆ। ਠੀਕ ਆ, ਮੈਨੂੰ ਉਹਨੇ ਇਹ ਨਹੀਂ ਦੱਸਿਆ ਸੀ ਵੀ ਜਾਂ ਉਹ ਕਿਸੇ ਨਾਲ ਫੜੀ ਗਈ ਜਾਂ ਕੋਈ ਗੱਲਬਾਤ ਹੋਈ, ਮੈਨੂੰ ਉਹ ਚੀਜ਼ ਦਾ ਨਹੀਂ ਪਤਾ। ਵੀ ਮੈਨੂੰ ਜਿਹੜੀ ਉਹਨੇ ਗੱਲ ਦੱਸੀ ਮੈਂ ਉਹ ਤੇ ਵਿਸ਼ਵਾਸ ਕਰ ਲਿਆ। ਹੁਣ ਮੈਨੂੰ ਤਾਂ ਇਹ ਸੀ ਚੱਲ ਇਹਦੇ ਦੋ ਜਵਾਕ ਆ, ਮੇਰੇ ਤਿੰਨ ਆ, ਸਾਡਾ ਚਲੋ ਉਹ ਮੈਨੂੰ ਮੇਰੀ ਘਰ ਵਾਲੀ ਨੀ ਕੇਅਰ ਕਰਦੀ, ਵੀ ਸਾਡਾ ਇੱਕ ਦੂਜੇ ਨਾਲ ਵਧੀਆ ਚੱਲੀ ਜਾਂਦਾ ਕੰਮ।
ਅੱਛਾ, ਹੁਣ ਜਿਹੜੀ ਤੇਰੀ ਰੀਅਲ ਘਰ ਵਾਲੀ ਹੈ, ਜਿਹੜੀ ਤੇਰੀ ਘਰੇ ਰਹਿ ਰਹੀ ਸੀ ਪਹਿਲਾਂ, ਜਿਹਦੇ ਪੱਖੇ ਦੇ ਜਵਾਕ ਹੈਗੇ ਤੇਰੇ ਕੋਲ, ਉਹ ਘਰ ਵਾਲੀ ਕਿੱਥੇ ਆ ਹੁਣ ਤੇਰੀ?
ਉਹ ਬਾਈ ਮੇਰੇ ਘਰੇ ਆ ਜਿੱਥੇ ਮੈਂ ਰਹਿੰਦਾ ਸੀ ਪਹਿਲਾਂ। ਹੁਣ ਮੈਂ ਉਹ ਘਰੇ ਆ ਜਿਹੜਾ ਮੇਰਾ ਬਾਅਦ ਚ ਲਿਆ ਵਾ ਸੀਗਾ। ਹੁਣ ਉਹ ਜਿਹੜੀ ਜਨਾਨੀ ਨੇ ਬਾਅਦ ਚ ਰੌਲਾ ਪਾਇਆ, ਉਹ ਹੁਣ ਮੇਰੇ ਨਾਲ ਮਿੰਨਤਾਂ ਕਰੀ ਜਾਂਦੀ ਵੀ ਜਿੱਥੇ ਤੂੰ ਰਹਿੰਦਾ ਮੈਂ ਉੱਥੇ ਤੇਰੇ ਨਾਲ ਆ ਕੇ ਰਹਿ ਸਕਦੀ ਆ, ਵੀ ਤੂੰ ਮੇਰੇ ਨਾਲ ਰਹਿ ਲੈ।
ਤੇ ਜਿਹੜਾ ਉਹਦਾ ਘਰ ਵਾਲਾ ਉਹ ਨਹੀਂ ਬੋਲਿਆ ਤੈਨੂੰ?
ਕਿਹਦਾ?
ਜਿਹਦੇ ਨਾਲ ਤਲਾਕ ਦਾ ਰੌਲਾ ਤਲਾਕ ਹੋ ਹੀ ਗਿਆ।
ਕੀ ਹੋ ਗਿਆ? ਤਲਾਕ ਹੋਏ ਤੋਂ ਬਾਅਦ ਰੌਲਾ ਪਾਇਆ ਨੇ, ਪਹਿਲਾਂ ਤਾਂ 5 ਸਾਲ ਪਾਇਆ ਹੀ ਨਹੀਂ।
ਪਹਿਲਾਂ ਬੋਲੀ ਨਹੀਂ।
ਜਦੋਂ ਕੇਸ ਚੱਲੀ ਗਿਆ ਉਦੋਂ ਕੁਝ ਨਹੀਂ ਬੋਲੀ। ਜਦੋਂ ਤਲਾਕ ਹੋ ਗਿਆ, ਉਹਨੂੰ ਸਾਰਾ ਕੁਝ ਮਿਲ ਗਿਆ, ਉਦੋਂ ਬਾਅਦ ਬੋਲਣ ਲੱਗੀ ਮੇਰੇ ਨਾਲ ਵਿਆਹ ਕਰਾ।
ਅੱਛਾ, ਹੁਣ ਤੈਨੂੰ ਕੀ ਪ੍ਰੋਬਲਮ ਆ ਰਹੀ ਹੈ? ਹੁਣ ਤੈਨੂੰ ਕੀ ਪ੍ਰੋਬਲਮ ਆ ਰਹੀ?
ਮੈਨੂੰ ਪ੍ਰੋਬਲਮ ਇਹ ਆ ਰਹੀ ਹੈ ਵੀ ਮੈਨੂੰ ਦੋਨਾਂ ਵੱਲੋਂ ਹੀ ਖਤਰਾ। ਹੁਣ ਉਹ ਜਨਾਨੀ ਤਾਂ ਮੈਨੂੰ ਕਹਿੰਦੀ ਮੈਂ ਤੇਰੇ ਨਾਲ ਰਹਿਣਾ, ਹੋ ਸਕਦਾ ਮੈਨੂੰ ਕੱਲ ਨੂੰ ਕੋਈ ਪਾ ਦੇ ਯਾਰ, ਕੱਲ ਜਿਵੇਂ ਅੱਜ ਕੱਲ੍ਹ ਨੀਲੇ ਡਰਮ 'ਚ ਪਾਤਾ, ਭਾਵੇਂ ਜੋ ਧੱਕਾ ਦੇ, ਕੀ ਕਰੂ ਬੰਦਾ? ਤੇ ਉਧਰੋਂ ਮੇਰੀ ਘਰ ਵਾਲੀ ਤੋਂ ਖਤਰਾ, ਉਹ ਕਹਿੰਦੀ ਮੈਂ ਆਪਦੇ ਭਰਾ ਸੱਦ ਕੇ ਤੈਨੂੰ ਵਢਾਊਂਗੀ।
ਫਿਰ ਕਿਤੇ ਨਾ ਕਿਤੇ ਲੱਗਦਾ ਵੀ ਮੈਥੋਂ ਬਹੁਤ ਵੱਡੀ ਗਲਤੀ ਹੋਈ।
ਬਾਈ ਮੈਥੋਂ ਕਾਹਦੀ ਗਲਤੀ ਹੋਈ ਹੈ? ਮੇਰੀ ਜਨਾਨੀ ਤੋਂ ਗਲਤੀ ਹੋਈ ਹੈ ਜਿਹੜੀ ਮੈਨੂੰ ਸਮਝਦੀ ਨਹੀਂ ਸੀ।
ਤੇਰੀ ਕੋਈ ਗਲਤੀ ਨਹੀਂ ਹੋਈ?
ਮੇਰੀ ਕੋਈ ਗਲਤੀ ਨਹੀਂ।
ਮਤਲਬ ਤੇਰੀ ਕੋਈ ਗਲਤੀ
ਨਾ, ਨਾ, ਜੇ ਹੁਣ ਜਨਾਨੀ ਬੰਦੇ ਨੂੰ ਟਾਈਮ ਹੀ ਨਾ ਦੇਊ ਯਾਰ, ਬੰਦਾ ਕੀ ਕਰੂਗਾ? ਮੂੰਹ ਮਾਰੂਗਾ ਹੀ ਪਾਸੇ। ਜੇ ਹੁਣ ਤੂੰ ਜਨਾਨੀ ਨੂੰ ਟਾਈਮ ਨਾ ਦੇਗਾ, ਜਨਾਨੀ ਮੂੰਹ ਮਾਰੂ ਪਾਸੇ। ਇਹ ਤਾਂ ਆਹੀ ਹੁੰਦਾ ਹੁੰਦਾ ਕੰਮ।
ਅੱਛਾ, ਹੁਣ ਲੋਕਾਂ ਨੂੰ ਕੀ ਕਹਿਣਾ ਚਾਹਣਾ ਜਿਹੜੇ ਲੋਕ ਇਹ ਦੋ ਬੇੜੀਆਂ ਦੇ ਵਿੱਚ ਪੈਰ ਧਰ ਕੇ ਚੱਲਦੇ ਆ ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਅੱਗੇ ਇਲਜ਼ਾਮ ਕੀ ਹੋਣਾ ਉਹਨਾਂ ਨਾਲ?
ਬਈ ਮੈਂ ਲੋਕਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਦੋ ਬੇੜੀਆਂ 'ਚ ਪੈਰ ਨਾ ਧਰੋ। ਬਾਕੀ ਮੈਂ ਜਿਹੜੀਆਂ ਜਨਾਨੀਆਂ ਜਿਹੜੀਆਂ ਆਪਦੇ ਘਰ ਵਾਲੇ ਦੀ ਕਦਰ ਨਹੀਂ ਨਾ ਕਰਦੀਆਂ, ਉਹ ਵੀ ਸਮਝ ਲੈਣ ਵੀ ਜਦੋਂ ਤੁਸੀਂ ਕਦਰ ਨਹੀਂ ਕਰਦੀਆਂ, ਬਾਹ ਮੂੰਹ ਮਾਰੂਗਾ ਹੀ ਮਾਰੂਗਾ। ਜੇ ਜਨਾਨੀ ਦੀ ਬੰਦਾ ਕਦਰ ਨਹੀਂ ਕਰਦਾ, ਜਨਾਨੀ ਵੀ ਮੂੰਹ ਮਾਰੂਗੀ ਮਾਰੂਗੀ। ਕਿਉਂਕਿ ਇੱਕ ਅੱਜ ਕੱਲ੍ਹ ਦੀ ਦੁਨੀਆਦਾਰੀ ਹੈ ਬਈ, ਟੈਨਸ਼ਨਾਂ ਬਹੁਤ ਆ, ਸਟ੍ਰੈਸ ਬਹੁਤ ਆ, ਕਾਮ ਵਾਸ਼ਨਾ ਬਾਹਲੀ ਆ। ਇੱਕ ਦੂਜੇ ਨੂੰ ਇਹ ਚੀਜ਼ਾਂ ਨੂੰ ਹੁੰਦਾ ਵੀ ਇਹ ਕਿਸੇ ਨੂੰ ਮੈਨੂੰ ਸਹਾਰਾ ਮਿਲੇ, ਮੈਨੂੰ ਪਿਆਰ ਮਿਲੇ, ਮੇਰਾ ਦੁੱਖ ਸੁੱਖ ਸੁਣੇ, ਮੇਰੀ ਕੇਅਰ ਕਰੇ, ਬਸ ਆਹ ਚੀਜ਼ਾਂ ਨਹੀਂ ਹੁੰਦਾ। ਜੇ ਤੁਸੀਂ ਵਿਆਹ ਕਰਾ ਲਿਆ ਤਾਂ ਇੱਕ ਦੂਜੇ ਦੀ ਕੇਅਰ ਕਰੋ ਬਈ, ਇੱਕ ਦੂਜੇ ਦਾ ਸੁਣੋ, ਇੱਕ ਦੂਜੇ ਨੂੰ ਸਭ ਸਮਝੋ, ਫਿਰ ਤੁਹਾਡੀ ਜ਼ਿੰਦਗੀ ਵਧੀਆ। ਜੇ ਤੁਸੀਂ ਪਾਸੇ ਮੂੰਹ ਮਾਰੋਗੇ, ਫੜੇ ਗਏ, ਤੁਸੀਂ ਬੇੜੀ 'ਚ ਡੁੱਬ ਜਾਓਗੇ। ਦੋ ਬੇੜੀਆਂ 'ਚ ਬੈਠਾ ਬੰਦਾ ਡੁੱਬਦਾ ਹੀ ਡੁੱਬਦਾ ਹੁੰਦਾ।
ਅੱਛਾ, ਹੁਣ ਤੂੰ ਕੀ ਕਰੇਂਗਾ? ਹੁਣ ਤੂੰ ਕਿਹੜਾ ਲੀਗਲ ਐਕਸ਼ਨ ਲਏਗਾ? ਕੀ ਕਿਵੇਂ ਤੂੰ ਬਚੇਂਗਾ ਇਹ ਚੀਜ਼ ਤੋਂ?
ਮੈਂ ਤਾਂ ਬਈ ਇੱਕ ਚੀਜ਼ 'ਚ ਫਸਿਆ ਵਾਂ, ਮੈਨੂੰ ਹੋ ਸਕਦਾ ਮੈਨੂੰ ਜਿਹੜੀ ਦੂਜੀ ਜਨਾਨੀ ਉਹ ਮੈਂ ਰੱਖ ਲੂੰਗਾ ਜੇ ਰਹਿ ਪਈ ਮੇਰੇ ਨਾਲ ਬਸ।
ਤੇ ਜਿਹੜੇ ਤੇਰੇ ਜਵਾਕ ਆ ਉਹ
ਬੈਠੇ ਰਹਿਣ ਯਾਰ, ਜਦੋਂ ਮੈਨੂੰ ਸਮਝਦੇ ਨਹੀਂ ਕੁਛ।
ਤੇਰੇ ਜਵਾਕ ਵੀ ਨਹੀਂ ਤੈਨੂੰ ਸਮਝਦੇ?
ਨਾ ਨਾ ਨਾ, ਉਹ ਤੈਨੂੰ ਕਹੀਦਾ ਨਾ ਵੀ ਉਹੀ ਦਿੱਤਾ ਚੱਕਾਂ ਦੇ ਦਿੱਤਾ ਉਹਨੇ ਮੈਨੂੰ ਆਹ ਕੰਮ ਕਰਾਇਆ। ਜੇ ਮੈਨੂੰ ਸਮਝਦੀ, ਮੈਨੂੰ ਸਾਰਾ ਕੁਝ ਮੇਰੇ ਨਾਲ ਰਹਿੰਦੀ ਉਹ ਬੰਦਿਆਂ ਵਾਂਗੂ ਜਿਵੇਂ ਪਹਿਲਾਂ ਰਹਿੰਦੀ ਸੀ ਤੇ ਸਾਰਾ ਕੁਝ ਸਾਡਾ ਸਹੀ ਸੀ ਸਾਨੂੰ।
ਬਹੁਤ ਬਹੁਤ ਦੋਸਤੋ, ਜਿਹੜੀ ਆਹ ਵੀਡੀਓ ਤੁਹਾਡੇ ਕੋਲ ਮੈਂ ਲੈ ਕੇ ਆਇਆ, ਇਸ ਵੀਡੀਓ ਦੇ ਵਿੱਚ ਤੁਸੀਂ ਵੇਖੋਗੇ ਇਹ ਜਿਹੜਾ ਇਹ ਮੁੰਡਾ ਸੀਗਾ, ਇਹਨੇ ਇੱਕ ਬਗਾਨੇ ਕਹਿ ਦਈਏ ਵੀ ਆਪਣੀ ਘਰ ਵਾਲੀ ਤੋਂ ਬਾਹਰ ਇੱਕ ਹੋਰ ਜਨਾਨੀ ਰੱਖੀ ਹੋਈ ਸੀ, ਕਿਉਂਕਿ ਇਹ ਕਹਿੰਦਾ ਮੇਰੀ ਘਰ ਵਾਲੀ ਮੈਨੂੰ ਸਮਝਦੀ ਨਹੀਂ ਸੀ।
ਧੰਨਵਾਦ।
ਦੋ ਤਿੰਨ ਜਵਾਕ ਸੀ, ਦੋ ਕੁੜੀਆਂ ਇੱਕ ਮੁੰਡਾ ਸੀ, ਜਿਹੜੇ ਇਹਦੇ ਢਿੱਡੋਂ ਇਹਦੇ ਸੀਗੇ, ਖੁਦ ਦੇ ਸੀ, ਤੇ ਉਹ ਵੀ ਨਹੀਂ ਇਹਨੂੰ ਸਮਝਦੇ ਸੀਗੇ। ਤੇ ਜਿਹੜਾ ਮੁੰਡਾ ਸੀਗਾ ਇਹ ਕਹਿੰਦਾ ਮੈਂ ਤਾਂ ਕਰਕੇ ਬਾਹਰ ਮੂੰਹ ਮਾਰਦਾ, ਕਹਿੰਦਾ ਯਾਰ ਮੇਰੀ ਘਰ ਵਾਲੀ ਮੈਨੂੰ ਸਮਝਦੀ ਨਹੀਂ ਪਈ। ਉਮਰ ਵੇਖੋ ਕਿੰਨੀ ਹੋਈ ਪਈ ਹੈ, 40-45 ਸਾਲ ਦੀ ਤਾਂ ਉਮਰ ਹੋਊਗੀ ਇਹਦੀ, ਪਰ ਇਹਨਾਂ ਨੂੰ ਸ਼ਰਮ ਹੈ ਨਹੀਂ, ਪੂਰਾ ਜ਼ਮਾਨੇ ਦੀ ਸ਼ਰਮ ਹੈ ਨਹੀਂ, ਲੋਕਾਂ ਦੀ ਸ਼ਰਮ ਹੈ ਨਹੀਂ ਵੀ ਤੁਸੀਂ ਮਾੜੀ ਮੋਟੀ ਸ਼ਰਮ ਮੰਨੋ ਯਾਰ ਵੀ ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕੀ ਕੀ ਚੱਲ ਰਿਹਾ, ਤੁਹਾਨੂੰ ਸਮਝਣਾ ਚਾਹੀਦਾ। ਵੇਖ ਲਓ ਹਨਾ ਵੀ ਪੰਜਾਬ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕਲਯੁਗ ਚੱਲ ਰਿਹਾ, ਕਲਯੁਗ ਦੇ ਵਿੱਚ ਹਰ ਇੱਕ ਚੀਜ਼ ਪੰਜਾਬ ਦੇ ਵਿੱਚ ਹੋ ਰਹੀ ਆ। ਕਿਤੇ ਤੁਸੀਂ ਖਬਰਾਂ ਸੁਣੋਗੇ, ਕਿਤੇ ਨਾ ਕਿਤੇ ਕੁਛ ਨਾ ਕੁਛ ਹੁੰਦਾ ਹੀ ਰਹਿੰਦਾ, ਕਿਉਂਕਿ ਪੰਜਾਬ ਇੱਕ ਕਲਯੁਗ ਦਾ ਦਰਿਆ ਬਣ ਚੁੱਕਿਆ ਏ। ਲੋਕ ਕਹਿਣਗੇ ਵੀ ਅਸੀਂ ਗਲਤ ਵੀਡੀਓ ਬਣਾਉਣੇ ਆ, ਪਰ ਬਸ ਤੁਹਾਨੂੰ ਸਿਖਾਉਣੇ ਆ, ਤੁਹਾਨੂੰ ਦੱਸਦੇ ਆ ਵੀ ਤੁਹਾਡੇ ਨਾਲ ਵੀ ਇਦਾਂ ਦਾ ਨਾ ਸਿਸਟਮ ਬਣ ਜੇ। ਜਿਹੜੇ ਦੋ ਬੇੜੀਆਂ ਦੇ ਵਿੱਚ ਪੈਰ ਧਰ ਕੇ ਤੁਰਦੇ ਆ, ਕਿਤੇ ਨਾ ਕਿਤੇ ਇੱਕ ਅੱਧੀ ਬੇੜੀ ਲੀਕ ਹੋ ਜਾਂਦੀ ਆ, ਟੁੱਟ ਜਾਂਦੀ ਆ, ਤੇ ਬਾਅਦ ਦੇ ਵਿੱਚ ਦੂਜੀ ਬੇੜੀ ਵੀ ਪੈਰ ਦੇ ਹੇਠੋਂ ਨਿਕਲ ਜਾਂਦੀ ਆ, ਤੇ ਫਿਰ ਕਿਸੇ ਚੀਜ਼ ਤੋਂ ਨਹੀਂ, ਸਿੱਧਾ ਸਮੁੰਦਰ ਦੇ ਵਿੱਚ ਹੀ ਜਾਂ ਦਰਿਆ ਦੇ ਵਿੱਚ ਹੀ ਬੰਦਾ ਡਿੱਗਦਾ, ਤੇ ਜਿਹਦੇ ਕਰਕੇ ਉਹ ਫਿਰ ਖਤਮ ਹੋ ਜਾਂਦਾ ਇਸ ਦੁਨੀਆ ਤੋਂ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਸਮਝਾਉਣਾ ਚਾਹੁੰਦਾ, ਪੰਜਾਬ ਦੇ ਵਿੱਚ ਜਿਹੜੀਆਂ ਕੁੜੀਆਂ ਨੇ, ਵਿਆਹੀਆਂ ਵਰੀਆਂ ਨੇ, ਉਹਨਾਂ ਨੂੰ ਸਮਝਣਾ ਚਾਹੀਦਾ, ਜਾਂ ਤਾਂ ਤੁਸੀਂ ਆਪਣਾ ਘਰ ਵਸਾਓ ਚੱਜ ਵਾਂਗੂ, ਤੇ ਨਹੀਂ ਤਾਂ ਤਲਾਕ ਦੇ ਦਿਓ ਅਗਲੇ ਨੂੰ, ਵੀ ਉਹਨੂੰ ਵੀ ਤੰਗ ਨਾ ਕਰੋ। ਦੂਜੀ ਗੱਲ, ਜੇ ਬੰਦਾ ਗਲਤ ਆ ਤੇ ਉਹਨੂੰ ਸਮਝਣਾ ਚਾਹੀਦਾ ਵੀ ਮੈਂ ਵੀ ਸਹੀ ਰਵਾਂ, ਆਪਣੇ ਪਰਿਵਾਰ ਨਾਲ ਸਹੀ, ਆਪਣੇ ਜਵਾਕਾਂ ਬਾਰੇ ਸਮਝਾਂ। ਦੋ ਕੁੜੀਆਂ ਸੀ, ਉਹਨੂੰ ਸ਼ਰਮ ਆਉਣੀ ਚਾਹੀਦੀ ਸੀ ਕਿਸੇ ਹੋਰ ਕੁੜੀ ਦੇ ਨਾਲ ਗੱਲਬਾਤ ਕਰਦੇ ਵੀ ਤੇਰੀਆਂ ਵੀ ਕੁੜੀਆਂ 7-7, 18-18 ਸਾਲ ਦੀਆਂ ਹੋਈਆਂ ਪਈਆਂ, ਕੱਲ ਨੂੰ ਉਹ ਤੇਰੀਆਂ ਕੀ ਸੁਣਨਗੀਆਂ ਜਦੋਂ ਤੇਰੀ ਕੋਈ ਸੁਣ, ਜਦੋਂ ਤੂੰ ਹੀ ਨਹੀਂ ਸਹੀ ਹੈਗਾ। ਅੱਜ ਦੇ ਟਾਈਮ ਦੇ ਵਿੱਚ ਇਹ ਨਾਰਮਲ ਚੀਜ਼ਾਂ ਬਣ ਚੁੱਕੀਆਂ ਨੇ। ਇਸ ਕਰਕੇ ਸਾਨੂੰ ਦੱਸਣਾ ਪੈਂਦਾ ਲੋਕਾਂ ਨੂੰ ਵੀ ਤੁਸੀਂ ਮਾੜਾ ਮੋਟਾ ਸਿਆਣੇ ਹੋ ਜਾਓ। ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸਿੱਧੇ ਪਾਸੇ ਲੈ ਕੇ ਨਾ ਗਲਤ ਪਾਸੇ ਲੈ ਕੇ ਨਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।